ਦੀ ਗੱਲ ਕੀਤੀ, ਇਸ ਦੇ ਨਾਲ ਹੀ ਇਹਦੇ ਉੱਤੇ ਪੋਲਿਟਿਕਸ ਵੀ ਬੜੀ ਹੋ ਰਹੀ ਆ, ਜਿਹਦੇ ਬਾਰੇ ਆ ਕਿ ਲੋਕੀ ਕਹਿ ਰਹੇ ਆ ਕਿ ਕਿਤੇ ਨਾ ਕਿਤੇ ਬੀਜੇਪੀ 2024 ਜਿਹੜੀਆਂ ਹੁਣ ਆਪਣੀਆਂ ਇਸ ਸਾਲ ਦੀਆਂ ਲੋਕ ਸਭਾ ਚੋਣਾਂ ਨੇ, ਉਹਦੇ ਵਿੱਚ ਜਿਹੜਾ ਵਾ ਇੱਕ ਧਾਰਮਿਕ ਕਾਰਡ ਖੇਡਣ ਜਾ ਰਹੀ ਆ, ਤਾਂ ਕਿ ਜਿਹੜਾ ਵਾ ਕਿ ਆਪਾਂ ਜਿਹੜੀ ਆ ਕਿ ਹੁਣ ਤੀਜੀ ਵਾਰੀ ਇਹਦੀ ਸੈਂਟਰ ਵਿੱਚ ਆਉਣ ਦੀ ਤਿਆਰੀ ਆ, ਤੇ ਉਹਦੇ ਕਰਕੇ ਲੋਕਾਂ ਦੀਆਂ ਭਾਵਨਾਵਾਂ ਦੇ ਨਾਲ ਵੀ ਥੋੜਾ ਜਿਹਾ ਖਿਲਵਾੜ ਕੀਤਾ ਜਾ ਰਿਹਾ, ਧਾਰਮਿਕ ਭਾਵਨਾਵਾਂ ਦੇ ਨਾਲ। ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਮੈਡਮ, ਐਸਾ ਹੈਗਾ ਹੈ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਜਿੰਨੇ ਵੀ ਚੁਣਾਵ ਜਿੱਤੇ ਨੇ, ਅੱਜ ਦੋ ਵਾਰੀ ਲਗਾਤਾਰ ਉਹ ਪ੍ਰਧਾਨ ਮੰਤਰੀ ਬਣੇ ਨੇ ਔਰ ਦਸ਼ਕਾਂ ਤੋਂ ਬਾਅਦ, ਸਾਲਾਂ ਤੋਂ ਬਾਅਦ ਪੂਰਨ ਬਹੁਮਤ ਦੀਆਂ ਸਰਕਾਰਾਂ ਚਲਾਈਆਂ ਤੇ ਉਹਨਾਂ ਨੇ ਕੇਵਲ ਵਿਕਾਸ ਦੇ ਉੱਤੇ ਚੁਣਾਵ ਜਿੱਤੇ ਨੇ, ਧਰਮ ਦੇ ਉੱਤੇ ਚੁਣਾਵ ਨਹੀਂ ਜਿੱਤੇ। ਉਹਨਾਂ ਨੇ ਗਰੀਬਾਂ ਲਈ, ਉਹਨਾਂ ਨੇ ਪਿਛੜਿਆਂ ਦੇ ਲਈ, ਉਹਨਾਂ ਨੇ ਜਿਹੜੇ ਅਨੁਸੂਚਿਤ ਜਾਤੀ ਦੇ ਸਾਡੇ ਬੰਧੂ ਤੇ ਭੈਣਾਂ ਸੀਗੇ ਉਹਨਾਂ ਲਈ, ਉਹਨਾਂ ਨੇ ਮਾਤਾਵਾਂ ਲਈ, ਉਹਨਾਂ ਨੇ ਯੁਵਾਵਾਂ ਲਈ, ਉਹਨਾਂ ਨੇ ਵਪਾਰੀਆਂ ਲਈ, ਉਹਨਾਂ ਨੇ ਉਦਯੋਗਪਤੀਆਂ ਲਈ, ਸਮਾਜ ਦੇ ਹਰ ਵਰਗ ਦੇ ਲਈ ਉਹਨਾਂ ਨੇ ਸਕੀਮਾਂ ਦਿੱਤੀਆਂ, ਉਹਨਾਂ ਦਾ ਉਥਾਨ ਕੀਤਾ। ਅੱਜ ਦੇਸ਼ ਜਿਹੜਾ ਹੈ ਦੁਨੀਆ ਦੇ ਵਿੱਚ ਉਹਨਾਂ ਨੇ ਸਾਡੀ ਮਹਾਨ ਸੰਸਕ੍ਰਿਤੀ, ਉਹ ਜਦੋਂ ਬਾਹਰ ਜਾਂਦੇ ਨੇ ਰਮਾਇਣ ਲੈ ਕੇ ਜਾਂਦੇ ਨੇ, ਗੀਤਾ ਲੈ ਕੇ ਜਾਂਦੇ ਨੇ, ਉਹ ਜਿਹੜੇ ਵੀ ਸਮਾਗਮ ਹੁੰਦੇ ਨੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਟੇਕਦੇ ਨੇ। ਉਹ amritsar ਦਰਬਾਰ ਸਾਹਿਬ ਜਿਸ ਵੇਲੇ ਆਏ, ਮੈਂ ਨਾਲ ਸੀ ਉਹਨਾਂ ਦੇ, ਉਸ ਵੇਲੇ ਉਹਨਾਂ ਨੇ ਲੰਗਰ ਸੇਵਾ ਵੀ ਕੀਤੀ। ਔਰ ਉਹ ਜਿਹੜੇ ਮਹਾਨ ਗੁਰੂ ਸੀਗੇ, ਜਿਹਦੇ ਗੁਰੂ ਨਾਨਕ ਦੇਵ ਸਾਹਿਬ ਸੀਗੇ, ਉਹਨਾਂ ਦੇ 550 ਸਾਲਾ ਦਿਹਾੜੇ ਬੜੀ ਧੂਮਧਾਮ ਨਾਲ ਮਨਾਏ ਗਏ। ਗੁਰੂ ਤੇਗ ਬਹਾਦਰ ਸਾਹਿਬ, ਉਹਨਾਂ ਦੇ 400 ਸਾਲਾ ਦਿਹਾੜੇ ਬੜੇ ਧੂਮਧਾਮ ਨਾਲ ਮਨਾਏ ਗਏ। ਉਹ ਹਰ ਧਰਮ ਦੀ ਇੱਜ਼ਤ ਕਰਦੇ ਨੂੰ। ਪਿੱਛੇ ਤੁਸੀਂ ਦੇਖਿਆ ਇੱਕ ਚਰਚ 'ਚ ਵੀ ਗਏ ਕ੍ਰਿਸਮਸ ਨੂੰ ਉਹ, ਤੇ ਉਹ ਧਰਮ ਦੇ ਉੱਤੇ ਬਿਲਕੁਲ ਰਾਜਨੀਤੀ ਨਹੀਂ ਕਰਦੇ। ਉਹ ਹਰ ਵਰਗ ਨੂੰ ਨਾਲ ਲੈ ਕੇ ਚੱਲਦੇ ਨੇ, ਹਰ ਜਾਤੀ ਨੂੰ ਨਾਲ ਲੈ ਕੇ ਚੱਲਦੇ ਨੇ, ਹਰ ਧਰਮ ਨੂੰ ਨਾਲ ਲੈ ਕੇ ਚੱਲਦੇ ਨੇ ਔਰ ਉਹ 130 ਕਰੋੜ ਦੇਸ਼ ਵਾਸੀ ਜਿਹੜੇ ਨੇ ਉਹਨਾਂ ਨੂੰ ਆਪਣਾ ਸਮਝਦੇ ਨੇ। ਔਰ ਸਹੀ ਮਾਇਨੇ ਪ੍ਰਧਾਨ ਮੰਤਰੀ ਜਿਹੜੇ ਨੇ ਉਹ ਕਿਸੇ ਪਾਰਟੀ ਦੇ ਨਹੀਂ ਹੁੰਦੇ, ਉਹ ਸਾਰੇ ਦੇਸ਼ ਦੇ ਹੁੰਦੇ ਨੇ। ਸੋ ਐਸੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਕੋਈ ਵਿਕਾਸ ਵਿੱਚ ਕੋਈ ਵਿਤਕਰਾ ਨਹੀਂ ਹੋ ਸਕਦਾ। ਕੋਈ ਗਲੀ ਬਣੇ, ਕੋਈ ਸੜਕ ਬਣੇ, ਕੋਈ ਫਲਾਈਓਵਰ ਬਣੇ, ਕੋਈ ਓਵਰਬ੍ਰਿਜ ਬਣੇ, ਕੋਈ ਐਲੀਵੇਟਿਡ ਰੋਡ ਬਣੇ, ਉਹ ਕਿਸੇ ਇੱਕ ਲਈ ਥੋੜਾ ਬਣਦੀ ਹੈ ਜੀ, ਉਹਨੂੰ ਸਭ ਯੂਜ਼ ਕਰਦੇ ਨੇ। ਸੋ ਮੋਦੀ ਜੀ ਦੀ ਪ੍ਰਸਿੱਧੀ, ਵਿਸ਼ਵ ਪ੍ਰਸਿੱਧੀ, ਅੱਜ ਸਰਵੇ ਹੋਏ ਨੇ, ਉਹਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੁਨੀਆ ਦੇ ਸਭ ਤੋਂ ਲੋਕਪ੍ਰਿਯ ਨੇਤਾ ਜਿਹੜੇ ਨੇ ਉਹ ਸਿੱਧ ਹੋਏ ਨੇ। ਅੱਜ ਪ੍ਰਧਾਨ ਮੰਤਰੀ ਮੋਦੀ ਜੀ ਦੇ ਵੱਲ ਦੁਨੀਆ ਦੇ ਜਿਹੜੇ ਸ਼ਕਤੀਸ਼ਾਲੀ ਰਾਸ਼ਟਰ, ਕਾਂਗਰਸ ਰਾਜ ਪ੍ਰਧਾਨ ਮੰਤਰੀ ਜਿੱਥੇ ਡਰੇ ਹੋਏ ਜਾਂਦੇ ਸੀਗੇ, ਘਬਰਾਏ ਹੋਏ ਜਾਂਦੇ ਸੀ, ਉਹਨਾਂ ਕੋਲੋਂ ਜਾ ਕੇ ਧੱਕੇਸ਼ਾਹੀ ਕਰਦੇ ਸੀ ਇਹ ਜਿਹੜੇ ਅਮਰੀਕਾ ਔਰ ਦੂਸਰੇ ਵੱਡੇ ਦੇਸ਼ ਸੀਗੇ, ਅੱਜ ਉਹ ਹੱਥ ਜੋੜ ਕੇ ਪ੍ਰਧਾਨ ਮੰਤਰੀ ਜੀ ਦਾ ਸਵਾਗਤ ਕਰਦੇ ਨੇ, ਮੋਦੀ ਮੋਦੀ ਦੇ ਨਾਰੇ ਲੱਗਦੇ ਨੇ ਔਰ ਅੱਜ ਉਹ ਦੁਨੀਆ ਦੇ ਸਾਰੇ ਦੇਸ਼ ਮੋਦੀ ਜੀ ਦੇ ਹੱਕ 'ਚ ਖੜੇ ਨੇ ਔਰ ਉਹ ਦੇਖਦੇ ਨੇ ਕਿ ਇਸ ਦੁਨੀਆ ਦਾ ਜਿਹੜਾ ਭਵਿੱਖ ਹੈ, ਉਹ ਪ੍ਰਧਾਨ ਮੰਤਰੀ ਜਿਹੜੇ ਭਾਰਤ ਦੇ ਨੇ, ਸਾਡੇ ਦੇਸ਼ ਦੇ, ਮੋਦੀ ਜੀ ਦੇ ਹੱਥ 'ਚ ਸੁਰੱਖਿਅਤ ਹੈਗਾ। ਆ G20 ਦਾ ਜਿਹੜਾ ਸੰਮੇਲਨ ਸਾਨੂੰ ਮਿਲਿਆ, ਮੋਦੀ ਜੀ ਉਹਦੇ ਚੇਅਰਮੈਨ ਸੀਗੇ। ਕਿੱਡੀ ਵੱਡੀ ਜਿਹੜੀ ਹੈ ਉਹ ਅੱਜ ਮਾਣ ਮਿਲਿਆ ਸਾਡੇ ਭਾਰਤ ਦੇ ਨਿਵਾਸੀਆਂ ਨੂੰ। ਸਾਡੇ ਸਭ ਦੇ ਸੀਨੇ ਜਿਹੜੇ ਨੇ ਉਹ 56 ਇੰਚ ਦੇ ਹੋ ਗਏ। ਸੋ ਇਹਦਾ ਸਾਰਾ ਕ੍ਰੈਡਿਟ ਜਿਹੜਾ ਹੈ ਉਹ ਪ੍ਰਧਾਨ ਮੰਤਰੀ ਮੋਦੀ ਜੀ ਨੂੰ ਜਾਂਦਾ। ਉਹਨਾਂ ਨੂੰ ਕਿਸੇ ਹੋਰ ਦੀ ਲੋੜ ਨਹੀਂ, ਉਹਨਾਂ ਦੇ ਕੰਮ ਬੋਲਦੇ ਨੇ। ਉਹ ਹਰ ਕੰਮ ਬਾਰੇ ਲੋਕਾਂ ਨੂੰ ਜਾਗਰੂਕ ਕਰਦੇ ਨੇ, ਦੱਸਦੇ ਨੇ। ਮੈਂ ਕਾਂਗਰਸ ਤੋਂ ਪੁੱਛਾਂਗਾ, ਮੈਂ ਰਾਸ਼ਟਰੀ ਜਨਤਾ ਦਲ ਤੋਂ ਪੁੱਛਾਂਗਾ, ਮੈਂ ਮੁਲਾਇਮ ਸਿੰਘ ਯਾਦਵ ਜੀ ਦੀ ਪਾਰਟੀ, ਅਖਿਲੇਸ਼ ਯਾਦਵ ਜੀ ਸਮਾਜਵਾਦੀ ਪਾਰਟੀ ਤੋਂ ਪੁੱਛਾਂਗਾ, ਮੈਂ TMC ਤੋਂ ਪੁੱਛਾਂਗਾ, ਮੈਂ ਸ਼ਿਵ ਸੈਨਾ ਤੋਂ ਪੁੱਛਾਂਗਾ, ਮੈਂ ਹੋਰ ਜਿਹੜੀਆਂ ਵਿਪਕਸ਼ੀ ਪਾਰਟੀਆਂ, ਠੱਗਬੰਧਨ ਜਿਹੜਾ ਹੋਇਆ ਉਹਨਾਂ ਨੂੰ ਪੁੱਛਾਂਗਾ, ਉਹ ਆਪਣੇ ਬਾਰੇ ਕਿਉਂ ਨਹੀਂ ਦੱਸਦੇ, ਉਹਨਾਂ ਦਾ ਕੋਈ ਯੋਗਦਾਨ ਰਿਹਾ ਹੈ? 67 ਸਾਲ ਕਾਂਗਰਸ ਦੇ ਵਰਸਸ 9 ਸਾਲ ਮੋਦੀ ਜੀ ਦੇ, ਕਿੱਥੇ ਬਿਹਤਰੀਨ ਨੇ ਕਾਂਗਰਸ ਦੇ ਕੁਸ਼ਾਸਨ, ਭ੍ਰਸ਼ਟਾਚਾਰ ਦੇ 67 ਸਾਲ ਤੋਂ 12 ਲੱਖ ਕਰੋੜ ਤੋਂ ਵੱਧ ਭ੍ਰਸ਼ਟਾਚਾਰ ਦੇ ਕੇਸ ਜਿਹੜੇ ਨੇ ਕਾਂਗਰਸ ਤੇ ਚੱਲ ਰਹੇ ਨੇ, ਉਹਨਾਂ ਦੇ ਨੇਤਾਵਾਂ ਤੇ ਚੱਲ ਰਹੇ ਨੇ, ਮਨਮੋਹਨ ਸਰਕਾਰ ਦੇ ਮੰਤਰੀ ਮੰਡਲ ਜਿਹੜਾ ਸੀ ਉਹਦੇ ਤੇ ਚੱਲ ਰਹੇ ਨੇ। ਤੇ ਅੱਜ ਭਾਜਪਾ ਦੇ ਉੱਤੇ ਇੱਕ ਉਂਗਲ ਨਹੀਂ ਕਰ ਸਕੇ। ਇੱਕ ਉਂਗਲ ਕੀਤੀ ਸੀ, ਮੈਂ ਵੀ ਮੈਂਬਰ ਆਫ ਪਾਰਲੀਮੈਂਟ ਸੀਗਾ, ਰਾਫੇਲ ਦੇ ਉੱਤੇ। ਬਾਅਦ ਹੀ ਰਾਹੁਲ ਗਾਂਧੀ ਜੀ ਨੂੰ ਆਪਣੇ ਆਪ ਨੂੰ ਬਚਾਉਣ ਲਈ ਸੁਪਰੀਮ ਕੋਰਟ ਵਿੱਚ ਇਹ ਜਿਹੜਾ ਝੂਠ ਉਹਨਾਂ ਨੇ ਮੋਦੀ ਸਰਕਾਰ ਦੇ ਖਿਲਾਫ ਬੋਲਿਆ ਸੀ, ਮਾਫੀ ਮੰਗਣੀ ਪਈ ਸੀਗੀ। ਇਸ ਤੋਂ ਬਾਅਦ ਦੇਸ਼ ਸਟਰੋਂਗ ਕਿੰਨਾ ਹੋਇਆ ਹੈ? ਮੈਂ ਮੈਡਮ ਤੁਹਾਨੂੰ ਯਾਦ ਕਰਾਵਾਂਗਾ ਕਿ ਬੰਬਈ ਦੇ ਵਿੱਚ ਰਕਤਪਾਤ ਹੋਇਆ, ਜਿਹਦੇ ਸੈਂਕੜੋਂ ਲੋਕ ਮਾਰੇ ਗਏ, ਮਨਮੋਹਨ ਸਿੰਘ ਜੀ ਔਰ ਸਰਕਾਰ ਚੁੱਪ ਰਹੀ। ਉਸ ਤੋਂ ਬਾਅਦ ਪਾਕਿਸਤਾਨ ਦੇ ਕਮਜ਼ੋਰ ਪ੍ਰਧਾਨ ਮੰਤਰੀ ਨਵਾਜ਼ ਸ਼ਰੀਫ ਨੇ ਮਨਮੋਹਨ ਸਿੰਘ ਜੀ ਨੂੰ ਦਿਹਾਤੀ ਜਿਹੜੀ ਹੈ ਔਰਤ ਦਾ ਖਿਤਾਬ ਦਿੱਤਾ, ਕਾਂਗਰਸ ਜਿਹੜੀ ਹੈ ਉਹ ਚੁੱਪ ਰਹੀ। ਜਿਸ ਵੇਲੇ ਸਾਡੇ ਸੈਨਿਕਾਂ ਦੇ ਸਿਰ ਕੱਟ ਕੇ ਲੈ ਜਾਂਦੇ ਸੀ ਪਾਕਿਸਤਾਨੀ, ਕਾਂਗਰਸ ਚੁੱਪ ਰਹੀ। ਪਰ ਹੁਣ ਬੱਬਰ ਸ਼ੇਰ, ਲੌਹ ਪੁਰਸ਼ ਨਰਿੰਦਰ ਮੋਦੀ ਜੀ ਦਾ ਜਿਹੜਾ ਸ਼ਾਸਨ ਹੈ, ਔਰ ਸ਼ਾਸਨ ਨਹੀਂ ਕਹਾਂਗਾ, ਸੇਵਾ ਹੈ ਉਹਨਾਂ ਦੇ ਜਿੰਮੇ। ਉੜੀ ਦੇ ਵਿੱਚ, ਪੁਲਵਾਮਾ ਦੇ ਵਿੱਚ ਜਦੋਂ ਦੁਸਾਹਸ ਕੀਤਾ ਪਾਕਿਸਤਾਨ ਨੇ, ਸਾਡੇ ਦੇਸ਼ ਭਗਤ ਵੀਰ ਜਵਾਨਾਂ ਦਾ ਕਤਲੇਆਮ ਕੀਤਾ ਤੇ ਮੋਦੀ ਜੀ ਨੇ ਕਿਹਾ ਕਿ ਹੁਣ ਇਹਦਾ ਪਰਿਣਾਮ ਭੁਗਤਣਾ ਪਏਗਾ। ਉਸ ਤੋਂ ਬਾਅਦ ਤੁਸੀਂ ਦੇਖਿਆ ਹੀ ਹੈ ਕਿ ਜਿਹੜੀ ਸਰਜੀਕਲ ਸਟ੍ਰਾਈਕ ਹੋਈ, ਜਿਹੜੀ ਏਅਰ ਸਟ੍ਰਾਈਕ ਹੋਈ, ਹਜ਼ਾਰਾਂ ਜਿਹੜੇ ਨੇ ਉਹ ਅੱਤਵਾਦੀ ਜਿਹੜੇ ਤਿਆਰ ਸੀਗੇ ਭਾਰਤ ਦੀ ਰਕਤਪਾਤ ਕਰਨ ਲਈ, ਉਹਨਾਂ ਦਾ ਕਤਲੇਆਮ ਸਾਡੇ ਦੇਸ਼ ਦੇ ਜਿਹੜੇ ਵੀਰ ਜਵਾਨ ਸੀਗੇ, ਮੋਦੀ ਜੀ ਦੇ ਮਾਰਗਦਰਸ਼ਨ ਵਿੱਚ ਸਾਡੀ ਸੈਨਾ ਨੇ ਉਹਨਾਂ ਦੀ ਧਰਤੀ, ਪਾਕਿਸਤਾਨ ਦੀ ਧਰਤੀ ਦੇ ਉੱਤੇ ਉਹਨਾਂ ਨੂੰ ਮੌਤ ਦੀ ਨੀਂਦ ਸੁਲਾਇਆ। ਤੇ ਉਸ ਲਿਹਾਜ਼ ਦੇ ਨਾਲ, ਔਰ ਦੂਜੀ ਗੱਲ ਦੇਖੋ, ਅੱਜ ਕਸ਼ਮੀਰ ਦੇ ਵਿੱਚ ਪੰਡਿਤ ਜਵਾਹਰ ਲਾਲ ਨਹਿਰੂ ਜੀ, ਉਹਨਾਂ ਦੀ ਗਲਤੀ ਦੇ ਨਾਲ ਜੋ ਧਾਰਾ 370 ਟੈਂਪਰੇਰੀ ਲੱਗੀ ਸੀਗੀ, ਉਹਦੇ ਕਾਰਨ ਹੀ ਅੱਤਵਾਦ ਹੋਇਆ, ਜਿਹਦੇ ਵਿੱਚ ਕਿ ਲੱਖਾਂ ਲੋਕਾਂ ਦੀ ਜਾਨ ਚਲੀ ਗਈ। ਪ੍ਰਿਥਕਤਾਵਾਦੀ ਸੀਗੀ, ਦੋ ਝੰਡੇ ਤੇ ਦੋ ਸੰਵਿਧਾਨ, ਇਹ ਕਿਸੇ ਨੂੰ ਮਨਜ਼ੂਰ ਹੋ ਸਕਦੇ ਸੀਗੇ? ਉਸ ਵੇਲੇ ਸ਼ਾਮਾ ਪ੍ਰਸਾਦ ਮੁਖਰਜੀ ਜੀ, ਜਿਹੜੇ ਜਨਸੰਘ ਦੇ ਪ੍ਰਧਾਨ ਸੀ, ਸਾਡੇ ਨੇਤਾ ਸੀ, ਉਹਨਾਂ ਨੇ ਆਪਣੀ ਸ਼ਹਾਦਤ ਦੇ ਦਿੱਤੀ। ਔਰ ਉਹਨਾਂ ਦੀ ਸ਼ਹਾਦਤ ਨੂੰ ਜਿਹੜਾ ਬਦਲਾ ਕਿਹਨੇ ਲਿਆ? ਕਾਂਗਰਸ ਰਾਜ ਵਿੱਚ ਉਹਨਾਂ ਦੀ ਸ਼ਹਾਦਤ ਹੋਈ ਸੀਗੀ। ਬਦਲਾ ਲਿਆ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਔਰ ਅਮਿਤ ਸ਼ਾਹ ਜੀ ਨੇ, ਜਿਨ੍ਹਾਂ ਨੇ ਉਹ ਪ੍ਰਿਥਕਤਾਵਾਦੀ, ਉਹ ਵਿਘਟਨਵਾਦੀ, ਉਹ ਅਲੱਗਵਾਦੀ, ਉਹ ਅੱਤਵਾਦੀਆਂ ਦੀ ਸੁਰੱਖਿਅਤ ਧਾਰਾ ਜਿਹੜੀ ਹੈ ਉਹਨੂੰ ਖਤਮ ਕੀਤਾ। ਔਰ ਉਹ ਧਾਰਾ ਦੇ ਖਤਮ ਹੋਣ ਤੋਂ ਬਾਅਦ ਕਸ਼ਮੀਰ ਭਾਰਤ ਦਾ ਅੰਗ ਬਣ ਗਿਆ, ਕਸ਼ਮੀਰ ਦੀ ਡਿਵੈਲਪਮੈਂਟ ਹੋ ਰਹੀ ਹੈ। 2 ਕਰੋੜ ਦੇਸ਼ ਵਾਸੀ ਜਿਹੜੇ ਨੇ ਉਹ ਅੱਜ ਕਸ਼ਮੀਰ ਦੇ ਵਿੱਚ, ਤੁਸੀਂ ਦੇਖੋਗੇ ਪਿਛਲੇ ਸਾਲ ਦੇ ਵਿੱਚ ਜਿਹੜੇ ਸੈਲਾਨੀ ਸੀਗੇ, ਵਿਜ਼ਟਰ ਸੀਗੇ, ਉਹ 2 ਕਰੋੜ ਵਿਜ਼ਟਰ ਜਿਹੜੇ ਉਹ ਕਸ਼ਮੀਰ ਵਿੱਚ ਹੋ ਕੇ ਆਏ ਨੇ। ਅੱਜ ਪ੍ਰਧਾਨ ਮੰਤਰੀ ਮੋਦੀ ਜੀ ਦੇ ਨੇਤਰਤਵ ਵਿੱਚ, ਅਮਿਤ ਸ਼ਾਹ ਜੀ ਦੇ ਨੇਤਰਤਵ ਵਿੱਚ ਹੁਰੀਅਤ ਕਾਨਫਰੰਸ ਤੇ ਵੀ ਬੈਨ ਲਾ ਦਿੱਤਾ ਗਿਆ ਹੈ, JKLF ਤੇ ਵੀ ਬੈਨ ਲਾ ਦਿੱਤਾ ਗਿਆ ਹੈ, ਹੋਰ ਵੀ ਜਿਹੜੀਆਂ ਅਲੱਗਵਾਦੀ ਆਰਗੇਨਾਈਜੇਸ਼ਨ ਸੀਗੀਆਂ ਉਹਨਾਂ ਤੇ ਬੈਨ ਲਾ ਦਿੱਤਾ ਗਿਆ ਹੈ।
ਸਰ, ਮੈਂ ਇੱਥੇ ਤੁਹਾਡੇ ਨਾਲ ਪੰਜਾਬ ਬਾਰੇ ਵੀ ਆਪਾਂ ਗੱਲ ਕਰਨੀ ਚਾਹਾਂਗੇ ਕਿ ਚਾਹੇ ਜਿਹੜਾ ਵਾ ਦੇਸ਼ ਅੱਜ ਵਿਸ਼ਵ ਪੱਧਰ ਤੇ ਚਲਾ ਗਿਆ, ਤਿੰਨ ਸਟੇਟਾਂ ਵਿੱਚ ਵੀ ਉਹਨੇ ਭਾਰੀ ਬਹੁਮਤ ਨਾਲ ਜਿੱਤ ਹਾਸਲ ਕੀਤੀ ਆ ਬੀਜੇਪੀ ਨੇ, ਉਹਦੇ ਬਾਵਜੂਦ ਹੁਣ ਆਪਣਾ ਇਲੈਕਸ਼ਨ ਵੀ ਆ ਰਹੀਆਂ ਨੇ 2024 ਦੀਆਂ, ਤੇ ਪਰ ਜੇ ਆਪਾਂ ਪੰਜਾਬ ਦੇ ਵਿੱਚ ਗੱਲ ਕਰੀਏ ਤੇ ਲੰਬੇ ਸਮੇਂ ਤੋਂ ਪੰਜਾਬ ਦੇ ਵਿੱਚ ਬੀਜੇਪੀ ਜਿਹੜੀ ਆ ਆਪਣੇ ਪੈਰ ਨਹੀਂ ਜਮਾ ਪਾਈ, ਉਹਦੀ ਕੀ ਵਜ੍ਹਾ ਹੈਗੀ ਆ? ਕੀ ਇਹ ਹੁਣ ਇਹ ਅਕਾਲੀ ਦਲ ਨਾਲ ਕੋਈ ਗੱਠਜੋੜ ਕਰਨ ਦੀ ਤਿਆਰੀ 'ਚ ਆ ਜਾਂ ਕਿਸ ਤਰ੍ਹਾਂ ਇਹ ਆਪਣੇ ਆਪ ਨੂੰ ਮਜ਼ਬੂਤ ਕਰਨ ਦੀ ਤਿਆਰੀ 'ਚ ਹੈ?
ਮੈਡਮ, ਐਸਾ ਹੈ ਕਿ ਅਸੀਂ ਕਾਫੀ ਲੰਬੇ ਸਮੇਂ ਤੱਕ ਅਕਾਲੀ ਦਲ ਦੇ ਨਾਲ ਗੱਠਜੋੜ ਵਿੱਚ ਰਹੇ। ਸਾਡਾ ਸ਼ੇਅਰ ਬਹੁਤ ਥੋੜਾ ਸੀ, ਪਰ ਸਾਡੇ ਜਿਹੜੀ ਦੇਸ਼ ਦੀ ਕੇਂਦਰੀ ਨੇਤਰਤਵ ਸੀ ਉਹਨਾਂ ਨੇ ਧਾਰਮਿਕ ਸਦਭਾਵ ਰੱਖਣ ਲਈ ਤੇ ਪੰਜਾਬ ਦੇ ਵਿੱਚ ਸ਼ਾਂਤੀ ਰੱਖਣ ਲਈ ਉਹ ਸਮਝੌਤਾ ਕਰਕੇ ਰੱਖਿਆ। ਅਕਾਲੀ ਦਲ ਨੇ ਉਹ ਸਮਝੌਤਾ ਤੋੜ ਦਿੱਤਾ। ਅਸੀਂ ਇੰਡੀਪੈਂਡੈਂਟ ਹੁਣ ਹੋਏ ਆ। ਅਸੀਂ ਹੁਣ 117 ਸੀਟਾਂ ਦੇ ਉੱਤੇ ਤਿਆਰੀ ਕਰ ਰਹੇ ਆ, ਅਸੀਂ ਤੇ ਵਿਧਾਨ ਸਭਾ ਦੀਆਂ, ਅਸੀਂ 13 ਲੋਕ ਸਭਾ ਸੀਟਾਂ ਦੇ ਉੱਤੇ ਤਿਆਰੀ ਕਰ ਰਹੇ ਆ। ਪ੍ਰਧਾਨ ਸੁਨੀਲ ਜਾਖੜ ਜੀ ਦੇ ਨੇਤਰਤਵ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ 24 ਘੰਟੇ 365 ਦਿਨ ਕੰਮ ਕਰ ਰਹੇ ਨੇ। ਭਾਰਤੀ ਜਨਤਾ ਪਾਰਟੀ ਦਾ ਪ੍ਰਚਾਰ, ਪ੍ਰਸਾਰ, ਵਿਸਤਾਰ ਪੰਜਾਬ ਦੇ ਪਿੰਡਾਂ ਵਿੱਚ ਹੋ ਰਿਹਾ ਹੈ, ਮੁਹੱਲਿਆਂ ਵਿੱਚ ਹੋ ਰਿਹਾ ਹੈ, ਬਸਤੀਆਂ ਵਿੱਚ ਹੋ ਰਿਹਾ ਹੈ, ਸੈਮੀ ਅਰਬਨ ਏਰੀਆ ਜਿਹੜੇ ਨੇ ਉਹਨਾਂ ਵਿੱਚ ਹੋ ਰਿਹਾ ਹੈ, ਸ਼ਹਿਰਾਂ ਵਿੱਚ ਹੋ ਰਿਹਾ ਹੈ। ਔਰ ਲੋਕਾਂ ਨੇ ਦੇਖ ਲਿਆ ਕਿ ਅਕਾਲੀ ਦਲ ਨੂੰ ਵੀ ਦੇਖ ਲਿਆ, ਫੇਲ ਹੋ ਗਏ ਅਕਾਲੀ, ਕਾਂਗਰਸ ਨੂੰ ਵੀ ਦੇਖ ਲਿਆ, ਫੇਲ ਹੋ ਗਏ ਕਾਂਗਰਸੀ। ਆਮ ਆਦਮੀ ਪਾਰਟੀ ਜਿਹੜੀ ਕਹਿੰਦੀ ਸੀ ਅਸੀਂ ਬਦਲਾਵ ਲੈ ਕੇ ਆਏ ਹਾਂ, ਬਦਲਾਵ ਤੇ ਉਹਨਾਂ ਦੇ ਪਰਿਵਾਰਾਂ 'ਚ ਆ ਗਿਆ ਕਿ ਉਹਨਾਂ ਦੇ ਪਰਿਵਾਰ ਇਸ ਵੇਲੇ ਕਰੋੜਪਤੀ ਬਣ ਰਹੇ ਨੇ। ਸਮਾਜ ਜਿਹੜਾ ਉਹ ਤਰਾਹੀ ਤਰਾਹੀ ਕਰ ਰਿਹਾ ਹੈ। ਉਹਨਾਂ ਨੇ ਮਾਤਾਵਾਂ ਭੈਣਾਂ ਨੂੰ ਕਿਹਾ ਸੀਗਾ ਕਿ ਅਸੀਂ ਤੁਹਾਨੂੰ 1000 ਰੁਪਇਆ ਅਕਾਊਂਟ 'ਚ ਦਿਆਂਗੇ, ਅੱਜ ਕਿਸੇ ਨੂੰ ਨਹੀਂ ਮਿਲਿਆ। ਅੱਜ ਕੋਈ ਸਕੂਲ, ਕਾਲਜ, ਕੋਈ ਇੰਸਟੀਚਿਊਟ ਨਵਾਂ ਨਹੀਂ ਖੁੱਲਿਆ। ਅੱਜ ਬੇਰੋਜ਼ਗਾਰੀ ਤੇ ਕੋਈ ਲਗਾਮ ਨਹੀਂ ਲੱਗੀ। ਅੱਜ ਨਸ਼ਿਆਂ ਦਾ ਵਪਾਰ ਕਿੱਥੇ ਜ਼ਿਆਦਾ ਵੱਧ ਗਿਆ, ਘਰ ਘਰ ਤੱਕ ਨਸ਼ਾ ਪਹੁੰਚ ਗਿਆ ਹੈ। ਪਰਿਵਾਰ ਅੱਜ ਦੇਸ਼ ਦਾ, ਪੰਜਾਬ ਦਾ ਯੂਥ ਜਿਹੜਾ ਹੈ, ਤੁਸੀਂ ਏਅਰਪੋਰਟ ਤੇ ਦੇਖ ਲਓ, amritsar ਏਅਰਪੋਰਟ ਤੇ ਕਿੰਨਾ ਯੂਥ ਜਿਹੜਾ ਉਹ ਪੰਜਾਬ ਨੂੰ ਛੱਡ ਕੇ ਜਾ ਰਿਹਾ, ਜਿਹਨੂੰ ਇਹ ਕਹਿੰਦੇ ਸੀਗੇ ਕਿ ਅਸੀਂ ਵਾਪਸ ਪੰਜਾਬ ਵਿੱਚ ਲੈ ਕੇ ਆਵਾਂਗੇ। ਸੋ ਜੋ ਹਰ ਵਾਰ ਰੇਤ ਬਜਰੀ ਦੇ ਰੇਟ ਦੇਖ ਲਓ ਕਿ ਅੱਜ ਰੇਤ ਬਜਰੀ ਦੇ ਰੇਟ ਜਿਹੜੇ ਨੇ ਉਹ ਕਿੱਥੇ ਜਾ ਪਹੁੰਚੇ ਨੇ। ਕਰਜ਼ਾ ਦੇਖ ਲਓ, ਅਕਾਲੀਆਂ ਦੇ ਜਿਹੜਾ ਟਾਈਮ ਸੀ ਉਹ 15,000 ਕਰੋੜ ਸਾਲਾਨਾ ਕਰਜ਼ਾ ਲਿਆ ਜਾਂਦਾ ਸੀ। ਉਸ ਤੋਂ ਬਾਅਦ ਕਾਂਗਰਸੀਆਂ ਦੇ ਟਾਈਮ 20,000 ਕਰੋੜ ਰੁਪਇਆ ਕਰਜ਼ਾ ਲਿਆ ਗਿਆ ਸਾਲਾਨਾ। ਇਹਨਾਂ ਨੇ 35,000 ਕਰੋੜ ਰੁਪਇਆ ਕਰਜ਼ਾ ਜਿਹੜਾ ਲਿੱਤਾ ਹੈ। ਇਹ ਤੇ ਕਹਿੰਦੇ ਸੀ ਕਿ ਅਸੀਂ ਆਪਣਾ ਰੈਵਨਿਊ ਵਧਾਵਾਂਗੇ, ਕਿੱਥੇ ਰੈਵਨਿਊ ਵਧਾਇਆ ਇਹਨਾਂ ਨੇ? ਇਹਨਾਂ ਨੇ ਬਰਬਾਦ ਕਰਤਾ ਪੰਜਾਬ ਨੂੰ। ਸੋ ਮੈਂ ਹੁਣ ਇਹੀ ਤੁਹਾਨੂੰ ਦੱਸਾਂਗਾ ਕਿ ਹੁਣ ਭਾਰਤੀ ਜਨਤਾ ਪਾਰਟੀ ਇੱਕ ਪਾਰਟੀ ਰਹਿ ਗਈ ਹੈ ਜਿਹੜੀ ਕਿ ਰਾਸ਼ਟਰੀ ਸਤਰ ਦੇ ਉੱਤੇ ਲੋਕ ਦੇ ਚੁੱਕੇ ਨੇ। 75% ਸੇਵਾ ਜਿਹੜੀ ਦੇਸ਼ ਦੀ ਹੈ, ਸਰਕਾਰਾਂ ਸਾਡੀਆਂ ਹੈਗੀਆਂ ਨੇ ਔਰ ਪੰਜਾਬ ਵਿੱਚ ਵੀ ਆਉਣ ਵਾਲੇ ਸਮੇਂ 'ਚ ਸਾਡੀ ਸਰਕਾਰ ਬਣੇਗੀ। 13 ਦੀ 13 ਲੋਕ ਸਭਾ ਸੀਟਾਂ ਅਸੀਂ ਜਿੱਤਾਂਗੇ ਔਰ ਮੋਦੀ ਜੀ ਦੀ ਝੋਲੀ 'ਚ ਪਾਵਾਂਗੇ।